ਸਿੱਧੀਆਂ ਗੋਲੀਆਂ ਮਾਰਦੇ ਨੇ ਉਹ, ਪੱਟਾਂ 'ਚ ਗੋਲੀਆਂ ਮਾਰੀਆਂ, ਛਾਤੀ 'ਚ ਬਾਹਾਂ 'ਚ ਲੱਗੀਆਂ, ਸਿਰ ਪਾੜੇ, ਲੱਤਾਂ ਤੋੜਤੀਆਂ ਕੱਲ੍ਹ ਦੋ ਇੱਥੇ ਨੌਜਵਾਨਾਂ ਦੀ ਕੁੱਟ ਕੇ ਇਹਨਾਂ ਨੇ। ਪਰ ਯਾਰ ਜੇ ਆਪਾਂ ਅੱਜ ਵੀ ਇਹ ਸੋਚੀਏ ਵੀ ਨਹੀਂ ਇੱਥੇ ਕੋਈ ਹੋਰ ਲੜ ਰਿਹਾ, ਹੁਣ ਇੱਥੇ ਬਹੁਤ ਵੱਡੀ ਘਾਟ ਬਾਈ ਇਹ ਪੈ ਰਹੀ ਆ, ਧਿਆਨ ਦਿਓ ਕਿ ਇੱਥੇ ਸਾਨੂੰ ਘਾਟ ਪੈ ਰਹੀ ਆ। ਸਾਡੇ ਕੋਲੇ ਬਾਈ ਜੇਸੀਬੀਆਂ, ਪੋਕਲੈਨਾਂ ਚਾਹੀਦੀਆਂ ਨੇ। ਪੋਕਲੈਨ ਤੋਂ ਬਿਨਾਂ ਇਹ ਮਸਲਾ ਹੱਲ ਨਹੀਂ ਹੋ ਰਿਹਾ। ਟਰੈਕਟਰਾਂ ਦਾ ਫੌ ਨਹੀਂ ਪੈਂਦਾ, ਅਥਰੂ ਗੈਸ ਮਾਰਦੇ ਆ ਮੂਹਰੋਂ, ਰਬੜ ਦੀਆਂ ਗੋਲੀਆਂ ਵੀ ਚਲਾਉਂਦੇ ਆ, ਵਿੱਚ ਦੂਜੀਆਂ ਗਿਲਟ ਜਿਹੜੀਆਂ ਹੈਗੀਆਂ ਉਹਦੀਆਂ ਗੋਲੀਆਂ ਵੀ ਚਲਾਉਂਦੇ ਆ। ਹੁਣ ਆਪਾਂ ਨੂੰ ਲੋੜ ਆ ਬਾਈ, ਜਿਨ੍ਹਾਂ ਭਰਾਵਾਂ ਕੋਲੇ ਪੋਕਲੈਨ ਮਸ਼ੀਨਾਂ ਹੈਗੀਆਂ ਨੇ, ਉਹਨਾਂ ਨੂੰ ਬੇਨਤੀ ਆ, ਅਪੀਲ ਆ ਕਿ ਬਾਈ ਆਹ ਮਿਲੀ ਆ ਕਿਸੇ ਭਰਾ ਕੋਲੋਂ ਜੇਸੀਬੀ ਮਿਲੀ ਆ, ਪਰ ਜੇਸੀਬੀ ਪਤਾ ਨਹੀਂ ਉੱਥੇ ਲਿਜਾਵਾਂਗੇ। ਜੇਸੀਬੀ ਕਈ ਵਾਰੀ ਐਂ ਹੁੰਦਾ ਟਾਇਰ 'ਚ ਗੋਲੀ ਮਾਰ ਕੇ ਵੀ ਪੈਂਚਰ ਕਰ ਦੇਣਗੇ, ਇਹਨੇ ਗਾਹਾਂ ਫੇਰ ਨਹੀਂ ਤੁਰਨਾ, ਕਿਉਂਕਿ ਲੰਮੀਆਂ ਉੱਚੀਆਂ ਕੰਧਾਂ ਕੱਢੀਆਂ ਹੋਈਆਂ ਨੇ, ਬਹੁਤ ਸਖਤ ਪ੍ਰਬੰਧ ਕੀਤੇ ਹੋਏ ਨੇ। ਤੇ ਮੇਰਾ ਵੀਰ ਤੁਹਾਨੂੰ ਅਪੀਲ ਆ, ਜਿਨ੍ਹਾਂ ਭਰਾਵਾਂ ਕੋਲੇ ਪੋਕਲੈਨ ਮਸ਼ੀਨਾਂ ਹੈਗੀਆਂ ਨੇ, ਉਹ ਸਾਡਾ ਮੇਰਾ ਵੀਰ ਸਾਥ ਦੇਣ ਵੱਧ ਤੋਂ ਵੱਧ। ਇੱਥੇ ਕੱਲ੍ਹ ਨੂੰ ਪੋਕਲੈਨ ਮਸ਼ੀਨਾਂ ਤੇ ਢੋਲ ਹੁੰਦੇ ਨੇ ਆਪਣੇ ਸਪਰੇਅ ਵਾਲੇ ਵੱਡੇ ਢੋਲੇ ਟਰੈਕਟਰ ਵਾਲੇ ਮਗਰ, ਉਹ ਲੈ ਕੇ ਆਉਣ। ਇਹ ਦੋ ਚੀਜ਼ਾਂ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ ਜੇ ਬਾਰਡਰ ਤੋੜਨਾ ਤਾਂ। ਤੇ ਬਾਰਡਰ ਤੋੜਨਾ ਹੀ ਤੋੜਨਾ, ਹਰ ਹਾਲ ਤੋੜਨਾ ਹੈ ਤੇ ਦਿੱਲੀ ਪਹੁੰਚਣਾ ਹੀ ਪਹੁੰਚਣਾ। ਇਹ ਹੁਣ ਸਾਡੀ ਇੱਜ਼ਤ ਦਾ ਵੀ ਸਵਾਲ ਆ, ਸਾਡੀ ਅਣਖ ਦਾ ਵੀ ਸਵਾਲ ਹੈ ਤੇ ਸਾਡੀ ਹੋਂਦ ਦਾ ਵੀ ਸਵਾਲ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਸਾਡੇ ਭਵਿੱਖ ਦਾ ਸਵਾਲ ਹੈ। ਸੋ ਆਜੋ ਮੇਰਾ ਵੀਰ, ਸਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਤੁਹਾਨੂੰ ਦੱਸਦਾ। ਹੁਣ ਕੱਲ੍ਹ ਨੂੰ ਸਾਨੂੰ ਜੇ ਪੋਕਲੈਨ ਮਸ਼ੀਨਾਂ ਮਿਲ ਜਾਂਦੀਆਂ ਨੇ ਤਾਂ 5 ਮਿੰਟਾਂ ਦਾ ਕੰਮ ਹੈ, ਬਾਰਡਰ ਨੇ ਟੁੱਟ ਜਾਣਾ। ਹੁਣ ਤੁਹਾਡੇ ਸਿਰ ਤੇ ਖੜਾ, ਬਹੁਤ ਕੋਸ਼ਿਸ਼ ਕਰੀ ਜਾਂਦੇ ਆ ਅਸੀਂ, ਬਥੇਰੇ ਬੰਦਿਆਂ ਨੂੰ ਫੋਨ ਲਾਈ ਜਾਂਦੇ ਆ, ਪਰ ਬੰਦੇ ਹਾਮੀ ਨਹੀਂ ਭਰਦੇ ਮੇਰਾ ਵੀਰ। ਯਾਰ ਇਹ ਮਸਲਾ ਇਹ ਸਾਡਾ ਨਿੱਜ ਦਾ ਰੌਲਾ ਨਹੀਂ ਆ, ਕਿਸੇ ਕਿਸਾਨ ਆਗੂ ਦਾ ਨਿੱਜੀ ਮਸਲਾ ਨਹੀਂ ਹੈ। ਜਿਹੜੇ ਇੱਥੇ ਨੌਜਵਾਨ ਵਿਚਾਰੇ ਇੱਥੇ ਆ ਕੇ ਫੱਟੜ ਹੋ ਗਏ, ਸਿਰ ਪੜਵਾ ਗਏ ਯਾਰ, ਇੰਨਾ ਬੁਰਾ ਹਾਲ ਹੈ, ਗੋਲੀਆਂ ਵੀ ਖਾ ਗਏ ਤੇਰੇ ਛਾਤੀ 'ਚ, ਕਿਸੇ ਦੇ ਲੱਤ 'ਚ, ਇਹ ਉਹਨਾਂ ਦਾ ਵੀ ਕੋਈ ਮਸਲਾ ਨਹੀਂ ਹੈਗਾ। ਮਸਲਾ ਸਾਰੇ ਇਕੱਠੇ ਹੋ ਕੇ ਲੜ ਰਹੇ ਆ ਕਿ ਸਾਡੇ ਆਉਣ ਵਾਲੇ ਸਾਡੀ ਸੱਭਿਅਤਾ ਦਾ ਸਵਾਲ ਆ। ਸੋ ਆਓ ਬਾਈ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਹ ਚੀਜ਼ਾਂ ਲੈ ਕੇ ਇੱਥੇ ਪਹੁੰਚੋ, ਜਿਹੜੀ ਚੀਜ਼ਾਂ ਦੀ ਲੋੜ ਹੈ, ਕਿਉਂਕਿ ਪੋਕਲੈਨ ਤੋਂ ਬਿਨਾਂ ਇੱਥੇ ਇਹ ਜਿਹੜਾ ਬਾਰਡਰ ਆ ਟੁੱਟਣਾ ਨਹੀਂ, ਕਿਉਂਕਿ ਇਸ ਤਰੀਕੇ ਨਾਲ ਕੰਧਾਂ 5 ਫੁੱਟ ਚੌੜੀ, 10 ਫੁੱਟ ਉੱਚੀ ਕੰਕਰੀਟ ਦੀ ਕੰਧ ਵਿੱਚ ਸਰੀਏ ਪਾ ਕੇ, ਇੱਕ ਨਹੀਂ ਪੰਜ ਕੰਧਾਂ ਐ ਲੇਅਰਾਂ ਬਣਾਈਆਂ ਹੋਈਆਂ ਨੇ, ਉਹਦੇ ਲਈ ਲੋੜ ਪੈ ਰਹੀ ਹੈ। ਕਿਉਂਕਿ ਪਿਛਲੇ ਵਾਰੀ ਜਦੋਂ ਆਪਾਂ 2020 ਦੇ ਵਿੱਚ ਤੋੜੇ ਸੀਗੇ, ਉਹ ਟਰੈਕਟਰ ਹੀ ਖਿੱਚ ਕੇ ਲੈ ਜਾਂਦੇ ਸੀ, ਉਹ ਟਰੈਕਟਰ ਦਾ ਹੀ ਫੌ ਨਹੀਂ ਪੈਂਦਾ, ਜਿੱਡਾ ਮਰਜ਼ੀ ਜਾ ਕੇ ਆਪਾਂ ਸੰਗਲ ਪਾ ਲਈਏ ਮਗਰ। ਸੋ ਇਹ ਚੀਜ਼ ਦੀ ਲੋੜ ਆ ਬਾਈ, ਇਹ ਚੀਜ਼ਾਂ ਲੈ ਕੇ ਆਪਾਂ ਕੱਲ੍ਹ ਨੂੰ ਸਾਡੇ ਕੋਲੇ ਇੱਥੇ ਜਿਹੜੇ ਭਰਾ ਆ ਸਕਦੇ ਆ ਬਾਈ ਬਣ ਕੇ ਕੋਸ਼ਿਸ਼ ਕਰੋ ਕਿ ਸੱਜਣ ਬੇਲੀ ਕੋਲ ਹੈਗੀ ਆ ਮਸ਼ੀਨ, ਉਹ ਲੈ ਕੇ ਆਓ ਮੇਰਾ। ਖਨੌਰੀ ਵਾਲੇ ਪਾਸੇ ਵੀ ਲਿਆਉਣੀਆਂ ਨੇ ਤੇ ਸ਼ੰਭੂ ਵਾਲੇ ਪਾਸੇ ਵੀ ਲਿਆਉਣੀਆਂ ਨੇ। ਪਰ ਜਿਹੜਾ ਜ਼ਬਰ, ਜਿਹੜਾ ਜ਼ੁਲਮ ਮੋਦੀ ਸਰਕਾਰ ਕਰਨ ਤੇ ਉਤਰੀ ਹੋਈ ਆ, ਇਹ ਜ਼ਬਰ ਦਾ, ਜ਼ੁਲਮ ਦਾ ਜਵਾਬ ਆਪਾਂ ਸਬਰ ਨਾਲ, ਏਕੇ ਨਾਲ, ਸੰਜਮ ਨਾਲ, ਦ੍ਰਿੜਤਾ ਦੇ ਨਾਲ, ਦਲੇਰੀ ਜੁਰਤ ਦੇ ਨਾਲ ਦੇਣਾ ਮੇਰਾ ਵੀਰ। ਆਓ ਯਾਰ ਆਪਾਂ ਸਾਰੇ ਇਕੱਠੇ ਹੋ ਕੇ ਮੇਰਾ ਵੀਰ ਸ਼ੰਭੂ ਵਾਲੇ ਪਾਸੇ ਵੀ ਕੋਈ ਮਸ਼ੀਨਾਂ ਲਿਆ ਸਕਦੇ, ਉਧਰ ਵੀ ਲੈ।